ਸਤਿ ਸ਼੍ਰੀ ਅਕਾਲ ਜੀ। ਅੱਜ ਘਰ ਵਿੱਚ ਹਰ ਪਾਸੇ ਠੀਕ ਉਸੇ ਤਰ੍ਹਾਂ ਹੀ ਸ਼ਾਂਤੀ ਸੀ, ਜਿਵੇਂ ਕੋਈ ਤੂਫਾਨ ਹੋ ਕੇ ਲੰਘਿਆ ਹੋਵੇ ਤਾਂ ਉਹਦੇ ਬਾਅਦ ਹੁੰਦੀ ਆ। ਉਦੋਂ ਹੀ ਉਸ ਸ਼ਾਂਤੀ ਨੂੰ ਤੋੜਦੇ ਹੋਏ ਪ੍ਰੀਤੀ ਦੀ ਸੱਸ ਦੀ ਆਵਾਜ਼ ਆਈ, ਕੀ ਹੋ ਗਿਆ ਪ੍ਰੀਤੀ? ਘਰ ਵਾਲੇ ਨੇ ਥੱਪੜ ਹੀ ਮਾਰ ਦਿੱਤਾ ਤਾਂ ਇਹਦੇ ਵਿੱਚ ਇੰਨਾ ਕੀ ਬੁਰਾ ਮੰਨਣਾ? ਵਿਚਾਰਾ ਸਾਰਾ ਦਿਨ ਬਾਹਰ ਕੰਮ ਕਰਕੇ ਥੱਕ ਹਾਰ ਕੇ ਘਰ ਆਉਂਦਾ ਆ, ਤੇਰੇ ਨਖਰੇ ਚੁੱਕਦਾ ਆ, ਤੇਰਾ ਢਿੱਡ ਭਰਦਾ ਆ। ਬਦਲੇ ਵਿੱਚ ਜੇ ਪਰੇਸ਼ਾਨ ਹੋ ਕੇ ਉਹਨੇ ਹੱਥ ਚੁੱਕ ਲਿਆ ਤਾਂ ਕਿਹੜਾ ਪਹਾੜ ਟੁੱਟ ਪਿਆ ਜਿਹੜਾ ਗੱਲ ਦਾ ਬਤੰਗੜ ਬਣਾ ਰਹੀ ਆ? ਪ੍ਰੀਤੀ ਦੀ ਸੱਸ ਜ਼ੋਰ ਨਾਲ ਪ੍ਰੀਤੀ ਨੂੰ ਝਿੜਕਦੇ ਹੋਏ ਬੋਲੀ। ਹੁਣ ਭਾਬੀ ਤੁਹਾਡਾ ਰੋਣਾ ਧੋਣਾ ਹੋ ਗਿਆ ਹੋਵੇ ਤਾਂ ਫਟਾਫਟ ਰੋਟੀ ਬਣਾ ਦਿਓ, ਸਾਨੂੰ ਸਾਰਿਆਂ ਨੂੰ ਭੁੱਖ ਲੱਗੀ ਆ। ਜੇ ਖਾਣਾ ਟਾਈਮ ਨਾਲ ਨਹੀਂ ਮਿਲਿਆ ਤਾਂ ਵੀਰੇ ਨੇ ਦੁਬਾਰਾ ਤੁਹਾਡੀ ਚੰਗੀ ਤਰ੍ਹਾਂ ਧੁਲਾਈ ਕਰ ਦੇਣੀ ਆ। ਫਿਰ ਨਾ ਕਹੋ ਕਿ ਅਸੀਂ ਸਮਝਾਇਆ ਨਹੀਂ ਆ। ਇੱਕ ਤਾਂ ਗਲਤੀ ਤੁਸੀਂ ਕਰੋ ਤੇ ਇਲਜ਼ਾਮ ਘਰ ਵਾਲੇ ਤੇ ਲਾ ਦਿਓ। ਪ੍ਰੀਤੀ ਦੀ ਨਨਾਣ ਵਿੱਚ ਹੀ ਬੋਲ ਪਈ, ਪਰ ਪ੍ਰੀਤੀ ਆਪਣੀ ਜਗ੍ਹਾ ਤੋਂ ਖੜੀ ਨਹੀਂ ਹੋਈ। ਉਹਦੇ ਅੱਥਰੂ ਸੀ ਕਿ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਉਹਨੂੰ ਰੋਂਦਾ ਹੋਇਆ ਵੇਖ ਕੇ ਉਹਦੀ ਸੱਸ ਬੋਲੀ, ਪ੍ਰੀਤੀ ਇੰਨੀ ਕੋਮਲ ਬਣਨ ਦੀ ਕੋਈ ਲੋੜ ਨਹੀਂ ਆ, ਫਟਾਫਟ ਰੋਟੀ ਤਿਆਰ ਕਰ, ਫਿਰ ਮੈਂ ਤੇ ਜੋਤੀ ਖੁਦ ਹੀ ਖਾਣਾ ਫੜ ਕੇ ਖਾ ਲਵਾਂਗੇ। ਇਹ ਕਹਿੰਦੀ ਹੋਈ ਪ੍ਰੀਤੀ ਦੀ ਸੱਸ ਰਸੋਈ ਤੋਂ ਬਾਹਰ ਨਿਕਲ ਗਈ। ਹੁਣ ਉੱਠ ਵੀ ਜਾਓ, ਕੀ ਡਰਾਮਾ ਲਾ ਰੱਖਿਆ? ਹੁਣ ਤਾਂ ਮੰਮੀ ਨੇ ਵੀ ਮੈਨੂੰ ਵੀ ਤੁਹਾਡੇ ਨਾਲ ਕੰਮ ਤੇ ਲਾ ਦਿੱਤਾ ਆ। ਫਟਾਫਟ ਰੋਟੀ ਬਣਾਓ ਤੇ ਮੈਂ ਛੇਤੀ ਆਪਣੀ ਤੇ ਮੰਮੀ ਦੀ ਰੋਟੀ ਪਾ ਕੇ ਲੈ ਕੇ ਜਾਵਾਂ। ਇਹ ਕਹਿੰਦੀ ਹੋਈ ਜੋਤੀ ਬਾਹਰ ਆ ਗਈ ਤੇ ਰਸੋਈ ਵਿੱਚ ਰਹਿ ਗਈ ਸਿਰਫ ਪ੍ਰੀਤੀ। ਆਪਣੇ ਚਿਥੜੇ ਚਿਥੜੇ ਹੋ ਚੁੱਕੇ ਆਤਮ ਸਨਮਾਨ ਨੂੰ ਸਮੇਟ ਕੇ ਜਿਵੇਂ ਤਿਵੇਂ ਪ੍ਰੀਤੀ ਖੜੀ ਹੋ ਗਈ। ਉਹਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਹਨੇ ਕਦੀ ਵੀ ਘਰ ਦਾ ਮਾਹੌਲ ਇਹੋ ਜਿਹਾ ਨਹੀਂ ਸੀ ਵੇਖਿਆ। ਪੇਕਿਆਂ ਵਿੱਚ ਮਾਂ, ਭਰਾ, ਭਾਬੀ ਸਾਰੇ ਸੀ, ਬਸ ਪਿਓ ਨਹੀਂ ਸੀ ਸਿਰ ਤੇ। ਪਰ ਫਿਰ ਵੀ ਘਰ ਵਿੱਚ ਕਾਫੀ ਸ਼ਾਂਤੀ ਰਹਿੰਦੀ ਸੀ। ਵੀਰਾ ਭਾਬੀ ਦਾ ਪੂਰਾ ਸਨਮਾਨ ਕਰਦਾ ਸੀ, ਪਰ ਪਤੀ ਦਾ ਇਹ ਰੂਪ ਵੀ ਹੁੰਦਾ ਆ, ਇਹ ਤਾਂ ਉਹਨੇ ਕਦੀ ਸੋਚਿਆ ਵੀ ਨਹੀਂ ਸੀ ਤੇ ਨਾ ਹੀ ਆਪਣੀ ਰਿਸ਼ਤੇਦਾਰੀ ਵਿੱਚ ਕਿਤੇ ਵੇਖਿਆ ਸੀ। ਇੱਕ ਵਾਰ ਤਾਂ ਸੋਚਿਆ ਕਿ ਮਾਂ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਵਾਂ, ਪਰ ਇਸ ਵਕਤ ਕਿਵੇਂ? ਭਾਬੀ ਦੇ ਕੁੜੀ ਹੋਈ ਆ, ਮਾਂ ਤਾਂ ਉਹਦੀ ਦੇਖਭਾਲ ਤੇ ਘਰ ਦੀ ਜ਼ਿੰਮੇਵਾਰੀ ਵਿੱਚ ਲੱਗੀ ਹੋਊਗੀ। ਫਿਰ ਸੋਚਿਆ ਵੀਰੇ ਨੂੰ ਫੋਨ ਕਰ ਦਵਾਂ, ਪਰ ਵੀਰੇ ਦੇ ਮੋਢਿਆਂ ਤੇ ਪੂਰੇ ਘਰ ਦੀ ਜ਼ਿੰਮੇਵਾਰੀ ਆ, ਫਿਰ ਉਹ ਮੇਰੀ ਜ਼ਿੰਮੇਵਾਰੀ ਕਿਵੇਂ ਚੁੱਕੇਗਾ? ਕਿਤੇ ਭਾਬੀ ਨਾਰਾਜ਼ ਹੋ ਗਈ ਤਾਂ? ਇਸ ਲਈ ਕਹਿੰਦੇ ਆ ਕਿ ਪਿਓ ਦਾ ਹੋਣਾ ਜ਼ਰੂਰੀ ਆ। ਕਾਸ਼ ਅੱਜ ਪਾਪਾ ਜਿੰਦਾ ਹੁੰਦੇ, ਮੈਂ ਆਪਣੇ ਮਨ ਦੀ ਗੱਲ ਕਹਿ ਪਾਉਂਦੀ। ਮਨ ਹੀ ਮਨ ਸੋਚਦੇ ਹੋਏ ਉਹਨੇ ਆਪਣੇ ਅੱਥਰੂਆਂ ਨੂੰ ਪੂੰਝਿਆ ਤੇ ਜਾ ਕੇ ਚੁੱਲ੍ਹੇ ਤੇ ਤਵਾ ਰੱਖਿਆ ਤੇ ਗਰਮਾ ਗਰਮ ਰੋਟੀ ਬਣਾ ਕੇ ਉਹਨਾਂ ਸਾਰਿਆਂ ਨੂੰ ਖਵਾਈ, ਕਿਉਂਕਿ ਮਦਦ ਤਾਂ ਸਿਰਫ ਕਹਿਣ ਦੇ ਲਈ ਹੀ ਸੀ, ਅਸਲ ਵਿੱਚ ਉਹਦੀ ਮਦਦ ਦੇ ਲਈ ਕੋਈ ਵੀ ਨਹੀਂ ਆਉਂਦਾ। ਸੱਸ ਤੇ ਨਨਾਣ ਨੇ ਜਦੋਂ ਖਾਣਾ ਖਾ ਲਿਆ, ਉਦੋਂ ਤੱਕ ਉਹਦਾ ਘਰ ਵਾਲਾ ਰਾਜਵੀਰ ਵੀ ਆ ਗਿਆ।
ਪ੍ਰੀਤੀ ਦੀ ਸੱਸ ਨੇ ਇਸ਼ਾਰੇ ਨਾਲ ਰਾਜਵੀਰ ਦੇ ਲਈ ਵੀ ਰੋਟੀ ਲਿਆਉਣ ਨੂੰ ਕਿਹਾ ਤਾਂ ਪ੍ਰੀਤੀ ਰਾਜਵੀਰ ਦੇ ਲਈ ਵੀ ਖਾਣਾ ਲੈ ਆਈ। ਰਾਜਵੀਰ ਨੇ ਹਜੇ ਇੱਕ ਬੁਰਕੀ ਵੀ ਨਹੀਂ ਖਾਧੀ ਸੀ ਕਿ ਅਚਾਨਕ ਥਾਲੀ ਨੂੰ ਚੁੱਕ ਕੇ ਉਹਨੇ ਜ਼ੋਰ ਨਾਲ ਦਰਵਾਜ਼ੇ ਵੱਲ ਸੁੱਟਿਆ ਤੇ ਜ਼ੋਰ ਨਾਲ ਚਿੱਲਾਇਆ, ਇਹ ਖਾਣਾ ਬਣਾਇਆ ਹੈ ਤੂੰ? ਇੱਕ ਮਹੀਨਾ ਹੋ ਗਿਆ ਵਿਆਹ ਨੂੰ, ਪਰ ਹਜੇ ਤੱਕ ਖਾਣਾ ਬਣਾਉਣਾ ਨਹੀਂ ਆਇਆ ਤੈਨੂੰ। ਲੂਣ ਕਿੰਨਾ ਘੱਟ ਪਾਇਆ ਸਬਜ਼ੀ 'ਚ? ਮੁਫਤ ਦੀਆਂ ਰੋਟੀਆਂ ਤੋੜਨ ਦੇ ਲਈ ਲਿਆਂਦਾ ਆ ਤੈਨੂੰ ਅਸੀਂ, ਜਿਹੜਾ ਇਹਨਾਂ ਚੀਜ਼ਾਂ ਦਾ ਵੀ ਧਿਆਨ ਨਹੀਂ ਰਹਿੰਦਾ ਤੈਨੂੰ। ਰਾਜਵੀਰ ਬਹੁਤ ਹੀ ਬਦਤਮੀਜ਼ੀ ਨਾਲ ਪ੍ਰੀਤੀ ਨਾਲ ਗੱਲ ਕਰ ਰਿਹਾ ਸੀ, ਪਰ ਇਹ ਵੇਖ ਕੇ ਪ੍ਰੀਤੀ ਹੋਰ ਜ਼ਿਆਦਾ ਸਹਿਮ ਗਈ। ਪਰ ਪ੍ਰੀਤੀ ਦੀ ਸੱਸ ਤੇ ਜੋਤੀ ਦੋਵਾਂ ਵਿੱਚੋਂ ਕਿਸੇ ਨੇ ਕੁਝ ਨਹੀਂ ਕਿਹਾ। ਹੁਣ ਖੜੀ ਖੜੀ ਇੱਥੇ ਮੇਰਾ ਮੂੰਹ ਕੀ ਵੇਖ ਰਹੀ ਆ? ਚੁੱਕ ਸਾਰਾ ਕੁਝ ਤੇ ਕੁਝ ਵਧੀਆ ਜਿਹਾ ਬਣਾ ਕੇ ਲਿਆ ਮੇਰੇ ਲਈ। ਪ੍ਰੀਤੀ ਦਾ ਉਸੇ ਵਕਤ ਜ਼ੋਰ ਜ਼ੋਰ ਨਾਲ ਰੋਣਾ ਨਿਕਲ ਗਿਆ। ਉਹਨੂੰ ਰੋਂਦਾ ਹੋਇਆ ਵੇਖ ਕੇ ਰਾਜਵੀਰ ਗੁੱਸੇ ਵਿੱਚ ਉਹਦੇ ਵੱਲ ਵਧਿਆ, ਪਰ ਉਦੋਂ ਪ੍ਰੀਤੀ ਦੀ ਸੱਸ ਨੇ ਵਿੱਚ ਆ ਕੇ ਰਾਜਵੀਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜੋਤੀ ਨੂੰ ਪ੍ਰੀਤੀ ਨੂੰ ਅੰਦਰ ਲੈ ਕੇ ਜਾਣ ਲਈ ਕਿਹਾ। ਜੋਤੀ ਪ੍ਰੀਤੀ ਨੂੰ ਉਹਦੇ ਕਮਰੇ ਵਿੱਚ ਲੈ ਕੇ ਚਲੀ ਗਈ। ਪਿੱਛੋਂ ਪ੍ਰੀਤੀ ਦੀ ਸੱਸ ਨੇ ਕਿਹਾ, ਇਹ ਤੂੰ ਕੀ ਕਰ ਰਿਹਾ ਹੈ? ਪਾਗਲ ਹੋ ਗਿਆ ਹੈ ਤੂੰ? ਇੱਕ ਹੀ ਦਿਨ ਵਿੱਚ ਕੀ ਤੂੰ ਆਪਣੇ ਪਤੀ ਹੋਣ ਦਾ ਸਾਰਾ ਹੱਕ ਜਤਾ ਲਵੇਂਗਾ? ਇੰਨਾ ਪਰੇਸ਼ਾਨ ਕਰੇਗਾ ਤਾਂ ਸਾਰਾ ਕੁਝ ਛੱਡ ਛੁੱਟ ਕੇ ਚਲੀ ਜਾਊਗੀ। ਕਿਤੇ ਨਹੀਂ ਜਾਣਾ ਉਹਨੇ ਮੰਮੀ, ਬਿਨ ਪਿਓ ਦੀ ਧੀ ਆ, ਭਰਾ ਭਾਬੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਤੇ ਮਾਂ ਕੁਝ ਕਰ ਨਹੀਂ ਸਕਦੀ, ਕਿਉਂਕਿ ਉਹ ਤਾਂ ਖੁਦ ਨੂੰਹ ਪੁੱਤ ਦੀ ਮੁਹਤਾਜ ਆ। ਇਹਨੂੰ ਤਾਂ ਇੱਥੇ ਹੀ ਝੱਲਣਾ ਪਊਗਾ ਪੂਰੀ ਜ਼ਿੰਦਗੀ। ਤੇ ਫਿਰ ਤੁਸੀਂ ਹੀ ਤਾਂ ਕਹਿੰਦੇ ਹੋ ਉਹਨੂੰ ਦਬਾ ਕੇ ਰੱਖਿਆ ਕਰ। ਪਹਿਲਾਂ ਵੀ ਤਾਂ ਉਸ ਤੇ ਹੱਥ ਉਠਾ ਚੁੱਕਿਆ ਆ। ਉਹ ਤਾਂ ਠੀਕ ਆ, ਪਰ ਰੱਬ ਦੇ ਵਾਸਤੇ ਘਰ ਦਾ ਮਾਹੌਲ ਖਰਾਬ ਨਾ ਕਰ। ਤੂੰ ਜੋ ਕਰਨਾ ਆਪਣੇ ਕਮਰੇ ਵਿੱਚ ਕਰਿਆ ਕਰ। ਇੱਥੇ ਸਾਰਿਆਂ ਦੇ ਸਾਹਮਣੇ ਉਹਦੇ ਉੱਤੇ ਹੱਥ ਚੁੱਕਣ ਦੀ ਕੋਈ ਲੋੜ ਨਹੀਂ ਆ। ਤੂੰ ਕੁਝ ਹੋਰ ਖਾਣਾ ਆ ਤੇ ਬਾਹਰ ਤੋਂ ਮੰਗਵਾ ਲਾ, ਜਾਂ ਫਿਰ ਬਾਹਰ ਜਾ ਕੇ ਕਿਸੇ ਹੋਟਲ ਰੈਸਟੋਰੈਂਟ ਵਿੱਚ ਖਾ ਕੇ ਆ ਜਾ। ਅੱਜ ਦੇ ਲਈ ਇੰਨਾ ਹੀ ਕਾਫੀ ਆ। ਇੰਨੇ ਹੱਥ ਪੈਰ ਨਾ ਚਲਾ, ਕਿਤੇ ਉਹਦਾ ਕੋਈ ਹੱਥ ਪੈਰ ਟੁੱਟ ਗਿਆ ਤਾਂ ਸਾਰਾ ਘਰ ਦਾ ਕੰਮ ਸਾਨੂੰ ਹੀ ਕਰਨਾ ਪੈ ਜਾਣਾ ਆ, ਤੇ ਫਿਰ ਉਹਦੀ ਸੇਵਾ ਕੌਣ ਕਰੂਗਾ? ਚੱਲ ਹੁਣ ਜਾ ਇੱਥੋਂ। ਆਖਿਰ ਪ੍ਰੀਤੀ ਦੀ ਸੱਸ ਦੇ ਝਿੜਕਣ ਤੇ ਰਾਜਵੀਰ ਘਰ ਤੋਂ ਬਾਹਰ ਨਿਕਲ ਗਿਆ। ਇੱਧਰ ਜੋਤੀ ਪ੍ਰੀਤੀ ਨੂੰ ਉਹਦੇ ਕਮਰੇ ਵਿੱਚ ਛੱਡ ਕੇ ਆਪਣੀ ਮਾਂ ਦੇ ਕੋਲ ਆ ਗਈ ਤਾਂ ਪ੍ਰੀਤੀ ਦੀ ਸੱਸ ਨੇ ਕਿਹਾ, ਕੀ ਹੋਇਆ, ਹੋ ਗਈ ਚੁੱਪ? ਨਹੀਂ, ਪਰ ਰੋ ਧੋ ਕੇ ਖੁਦ ਹੀ ਚੁੱਪ ਹੋ ਜਾਊਗੀ। ਮੈਂ ਆਪਣੇ ਕਮਰੇ ਵਿੱਚ ਆਰਾਮ ਕਰਨ ਜਾ ਰਹੀ ਹਾਂ, ਕਹਿ ਕੇ ਜੋਤੀ ਆਪਣੇ ਕਮਰੇ ਵਿੱਚ ਚਲੀ ਗਈ। ਇੱਧਰ ਪ੍ਰੀਤੀ ਦੀ ਸੱਸ ਨੇ ਘਰ ਦਾ ਦਰਵਾਜ਼ਾ ਬੰਦ ਕਰਕੇ ਉਹ ਸੁੱਟੀ ਹੋਈ ਥਾਲੀ ਨੂੰ ਚੁੱਕਿਆ ਤੇ ਹੋਰ ਖਿਲਰੀਆਂ ਹੋਇਆ ਖਾਣਾ ਸਾਫ਼ ਕਰਕੇ ਰਸੋਈ ਵਿੱਚ ਰੱਖਣ ਚਲੀ ਗਈ। ਫਿਰ ਪ੍ਰੀਤੀ ਦੇ ਕੋਲ ਆ ਕੇ ਬੋਲੀ, ਪ੍ਰੀਤੀ, ਰਾਜਵੀਰ ਦੀ ਗੱਲ ਨੂੰ ਦਿਲ ਤੇ ਨਾ ਲਾ, ਉਹਦਾ ਗੁੱਸਾ ਥੋੜਾ ਜ਼ਿਆਦਾ ਆ। ਹੁਣ ਇੰਨੇ ਦਿਨ ਹੋ ਗਏ ਵਿਆਹ ਵਿਆਹੀ ਨੂੰ, ਤੈਨੂੰ ਚੰਗੀ ਤਰ੍ਹਾਂ ਪਤਾ ਲੱਗ ਹੀ ਗਿਆ ਹੋਵੇਗਾ, ਫਿਰ ਕਿਉਂ ਇਹੋ ਜਿਹਾ ਕੰਮ ਕਰਦੀ ਆਂ ਕਿ ਉਹ ਤੇਰੇ ਤੇ ਹੱਥ ਚੁੱਕਦਾ ਆ?
ਉਹਦੀ ਪਸੰਦ ਨਾ ਪਸੰਦ ਦੇ ਅਨੁਸਾਰ ਖੁਦ ਨੂੰ ਢਾਲ, ਨਾ ਕਿ ਇਹੋ ਜਿਹੀ ਰੋਂਦੀ ਹੋਈ ਸ਼ਕਲ ਲੈ ਕੇ ਉਹਦੇ ਸਾਹਮਣੇ ਆ। ਪਤਨੀ ਨੂੰ ਪਤੀ ਦੇ ਅਨੁਸਾਰ ਢਲ ਜਾਣਾ ਚਾਹੀਦਾ ਆ। ਵੇਖਿਆ ਨਹੀਂ ਤੇਰੇ ਰੋਂਦਿਆਂ ਹੀ ਉਹਨੂੰ ਕਿੰਨਾ ਗੁੱਸਾ ਆ ਗਿਆ। ਪ੍ਰੀਤੀ ਨੇ ਆਪਣੀ ਸੱਸ ਦੀ ਗੱਲ ਸੁਣ ਕੇ ਇੱਕ ਨਜ਼ਰ ਉਹਦੇ ਵੱਲ ਵੇਖਿਆ, ਜਿਵੇਂ ਕਹਿ ਰਹੀ ਹੋਵੇ ਕਿ ਮੈਂ ਪਤਾ ਨਹੀਂ ਕਿਹੋ ਜਿਹਾ ਕੰਮ ਕਰ ਦਿੱਤਾ ਜਿਹੜਾ ਮੇਰੇ ਤੇ ਹੱਥ ਚੁੱਕਿਆ ਜਾ ਰਿਹਾ ਆ, ਤੇ ਬਜਾਏ ਆਪਣੇ ਪੁੱਤ ਨੂੰ ਸਮਝਾਉਣ ਦੇ ਤੁਸੀਂ ਮੈਨੂੰ ਹੀ ਸਮਝਾ ਰਹੇ ਹੋ। ਪਰ ਉਹਦੇ ਮੂੰਹ ਤੋਂ ਇੱਕ ਬੋਲ ਤੱਕ ਨਾ ਨਿਕਲਿਆ। ਉਦੋਂ ਹੀ ਫਿਰ ਪ੍ਰੀਤੀ ਦੀ ਸੱਸ ਬੋਲੀ, ਹੁਣ ਆਪਣੀਆਂ ਅੱਖਾਂ ਪੂੰਝ ਲਾ ਤੇ ਰੋਟੀ ਖਾ ਲਾ ਤੇ ਰਸੋਈ ਦੀ ਸਫਾਈ ਵੀ ਕਰ ਦਵੀਂ, ਮੈਂ ਜਾ ਰਹੀ ਹਾਂ ਆਰਾਮ ਕਰਨ। ਪ੍ਰੀਤੀ ਦੀ ਸੱਸ ਤਾਂ ਆਪਣੀ ਗੱਲ ਕਹਿ ਕੇ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀ ਗਈ, ਪਰ ਪਿੱਛੋਂ ਪ੍ਰੀਤੀ ਸੋਚਦੀ ਰਹੀ ਕਿ ਆਖਿਰ ਕਿਵੇਂ ਦਾ ਪਰਿਵਾਰ ਆ ਇਹ। ਸੱਚ ਹੀ ਕਿਹਾ ਆ ਕਿਸੇ ਨੇ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ। ਸਾਰੇ ਮੈਨੂੰ ਹੀ ਸਮਝਾ ਰਹੇ ਆ, ਪਰ ਇਹ ਨਹੀਂ ਕਿ ਆਪਣੇ ਮੁੰਡੇ ਨੂੰ ਵੀ ਥੋੜਾ ਸਮਝਾ ਲੈਣ। ਖੈਰ, ਜਿਵੇਂ ਤਿਵੇਂ ਪ੍ਰੀਤੀ ਫਿਰ ਉੱਠੀ ਤੇ ਰਸੋਈ ਦੀ ਸਫਾਈ ਕਰਕੇ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਬਹਿ ਗਈ। ਇੰਨਾ ਸਭ ਹੋਣ ਦੇ ਬਾਅਦ ਭੁੱਖ ਤਾਂ ਕਿੱਥੇ ਲੱਗਣੀ ਸੀ ਉਹਨੂੰ। ਉਦੋਂ ਹੀ ਉਹਦੇ ਮੋਬਾਈਲ ਦੀ ਘੰਟੀ ਵੱਜੀ। ਵੇਖਿਆ ਤਾਂ ਮਾਂ ਦਾ ਫੋਨ ਸੀ। ਉਹਨੇ ਫੋਨ ਚੁੱਕਿਆ ਤੇ ਮਾਂ ਨੇ ਪੁੱਛਿਆ, ਪ੍ਰੀਤੀ ਪੁੱਤ, ਕੀ ਹਾਲ ਆ ਤੇਰਾ? ਮੈਂ ਠੀਕ ਆ ਮੰਮੀ, ਤੁਸੀਂ ਦੱਸੋ? ਮੈਂ ਵੀ ਠੀਕ ਆ ਪੁੱਤ, ਪਰ ਤੇਰੀ ਆਵਾਜ਼ ਅਜੀਬ ਜਿਹੀ ਲੱਗ ਰਹੀ ਆ। ਕੁਝ ਨਹੀਂ ਮਾਂ, ਬਸ ਹੁਣੇ ਕੰਮ ਕਰਕੇ ਆਈ ਆਂ ਤਾਂ ਥੱਕ ਗਈ ਆਂ। ਅੱਛਾ ਸੁਣ, ਕੱਲ ਘਰੇ ਪੂਜਾ ਰੱਖੀ ਆ ਤਾਂ ਤੇਰਾ ਇੱਥੇ ਹੋਣਾ ਜ਼ਰੂਰੀ ਆ। ਤੇਰੀ ਸੱਸ ਨੂੰ ਤਾਂ ਮੈਂ ਸ਼ਾਮ ਨੂੰ ਹੀ ਕੱਲ ਫੋਨ ਕਰਕੇ ਕਹਿ ਦਿੱਤਾ ਸੀ, ਪਰ ਤੈਨੂੰ ਨਹੀਂ ਕਹਿ ਪਾਈ ਸੀ, ਤੂੰ ਸ਼ਾਇਦ ਰਸੋਈ ਵਿੱਚ ਕੰਮ ਕਰ ਰਹੀ ਸੀ। ਪ੍ਰੀਤੀ ਮਨ ਹੀ ਮਨ ਸੋਚਣ ਲੱਗੀ, ਉਸ ਵਕਤ ਕਿਵੇਂ ਗੱਲ ਕਰਾਉਂਦੀ ਮੇਰੀ ਸੱਸ, ਉਸ ਵਕਤ ਤਾਂ ਉਹਦਾ ਪੁੱਤ ਮੈਨੂੰ ਕੁੱਟ ਰਿਹਾ ਸੀ। ਉਦੋਂ ਹੀ ਮਾਂ ਬੋਲੀ, ਲੈ ਆਪਣੀ ਭਾਬੀ ਨਾਲ ਗੱਲ ਕਰ ਲਾ, ਉਹ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਆ, ਕਦੋਂ ਦੀ ਪਿੱਛੇ ਪਈ ਆ ਕਿ ਪ੍ਰੀਤੀ ਨੂੰ ਫੋਨ ਲਾਓ, ਮੈਂ ਵੀ ਗੱਲ ਕਰਨੀ ਆ। ਇਹ ਕਹਿ ਕੇ ਮਾਂ ਨੇ ਭਾਬੀ ਨੂੰ ਫੋਨ ਦੇ ਦਿੱਤਾ। ਹੈਲੋ ਪ੍ਰੀਤੀ, ਕੱਲ ਸਵੇਰੇ ਛੇਤੀ ਆ ਜਾਇਓ, ਸਾਰੀਆਂ ਰਸਮਾਂ ਤੁਸੀਂ ਹੀ ਕਰਨੀਆਂ ਆ, ਆਖਿਰ ਤੁਸੀਂ ਭੂਆ ਜੋ ਠਹਿਰੇ। ਭਾਬੀ ਨੇ ਖੁਸ਼ੀ ਨਾਲ ਕਿਹਾ। ਠੀਕ ਆ ਭਾਬੀ, ਪ੍ਰੀਤੀ ਹੌਲੀ ਜਿਹੀ ਬੋਲੀ ਤੇ ਉਹਦੀ ਆਵਾਜ਼ ਭਾਬੀ ਨੂੰ ਸ਼ੱਕ ਹੋ ਗਿਆ। ਹਮੇਸ਼ਾ ਆਪਣੀ ਭਾਬੀ ਨਾਲ ਖੁੱਲ੍ਹ ਕੇ ਗੱਲ ਕਰਨ ਵਾਲੀ ਨਨਾਣ ਜੇ ਇੰਨਾ ਜਿਹਾ ਜਵਾਬ ਦਵੇ ਤਾਂ ਸ਼ੱਕ ਤਾਂ ਹੋਣਾ ਲਾਜ਼ਮੀ ਆ। ਪ੍ਰੀਤੀ ਦੀ ਭਾਬੀ ਨੇ ਹੌਲੀ ਜਿਹੀ ਪੁੱਛਿਆ, ਸਾਰਾ ਕੁਝ ਠੀਕ ਤਾਂ ਹੈ ਨਾ? ਕੋਈ ਪਰੇਸ਼ਾਨੀ ਆ ਤਾਂ ਦੱਸ। ਨਹੀਂ ਭਾਬੀ, ਸਾਰਾ ਕੁਝ ਠੀਕ ਆ। ਪਰ ਭਾਬੀ ਦਾ ਮਨ ਨਹੀਂ ਮੰਨਿਆ। ਫਿਰ ਉਹਨੇ ਕਿਹਾ, ਪ੍ਰੀਤੀ ਤੂੰ ਦੱਸਣਾ ਨਹੀਂ ਚਾਹੁੰਦੀ ਕੋਈ ਗੱਲ ਨਹੀਂ, ਮੈਂ ਜ਼ਬਰਦਸਤੀ ਪੁੱਛਾਂਗੀ ਵੀ ਨਹੀਂ। ਮੈਂ ਸਿਰਫ ਇੱਕ ਗੱਲ ਕਹਿਣਾ ਚਾਹੂੰਗੀ, ਜੇ ਤੇਰੇ ਨਾਲ ਕੁਝ ਵੀ ਗਲਤ ਹੋ ਰਿਹਾ ਆ ਜੋ ਸੰਭਾਲਿਆ ਨਹੀਂ ਜਾ ਸਕਦਾ ਤਾਂ ਤੂੰ ਵਾਪਸ ਆ ਸਕਦੀ ਆ। ਇਹ ਨਾ ਸੋਚੀ ਕਿ ਪਾਪਾ ਨਹੀਂ ਆ ਤਾਂ ਭਰਾ ਭਾਬੀ ਜ਼ਿੰਮੇਵਾਰੀ ਨਹੀਂ ਨਿਭਾਉਣਗੇ। ਇਹ ਤੇਰਾ ਘਰ ਆ, ਤੂੰ ਪੂਰੇ ਹੱਕ ਨਾਲ ਵਾਪਸ ਆ ਸਕਦੀ ਆ।
ਭਾਬੀ ਦੇ ਇੰਨਾ ਕਹਿੰਦੇ ਹੀ ਪ੍ਰੀਤੀ ਰੋਣ ਲੱਗ ਪਈ, ਪਰ ਭਾਬੀ ਨੇ ਉਹਦੇ ਰੋਣ ਦਾ ਕਾਰਨ ਨਹੀਂ ਪੁੱਛਿਆ, ਬਸ ਇੰਨਾ ਹੀ ਕਿਹਾ, ਪ੍ਰੀਤੀ ਤੂੰ ਹੁਣ ਦੋ ਪਰਿਵਾਰਾਂ ਦੀ ਇੱਜ਼ਤ ਆ, ਆਪਣੇ ਪੇਕੇ ਤੇ ਸਹੁਰਿਆਂ ਦਾ ਤੂੰ ਮਾਣ ਰੱਖਣਾ ਆ, ਗਲਤ ਕਰਕੇ ਤਾਂ ਕਦੀ ਵੀ ਨਾ ਆਈ, ਪਰ ਜੇ ਤੇਰੇ ਨਾਲ ਗਲਤ ਹੋ ਰਿਹਾ ਆ ਤਾਂ ਉਹ ਬਰਦਾਸ਼ਤ ਵੀ ਨਾ ਕਰੀ। ਯਾਦ ਰੱਖੀ, ਆਪਣੇ ਲਈ ਖੁਦ ਬੋਲਣਾ ਪੈਂਦਾ ਆ। ਜੀ ਭਾਬੀ। ਪ੍ਰੀਤੀ ਨੇ ਬਸ ਇੰਨਾ ਹੀ ਕਿਹਾ ਤੇ ਫੋਨ ਰੱਖ ਦਿੱਤਾ। ਭਾਬੀ ਦੀ ਇਸ ਗੱਲ ਨਾਲ ਉਹਨੂੰ ਇੱਕ ਨਵੀਂ ਊਰਜਾ ਦੀ ਕਿਰਨ ਮਿਲੀ ਸੀ, ਇੱਕ ਨਵੀਂ ਹਿੰਮਤ ਮਿਲੀ ਸੀ। ਉਹਨੂੰ ਇਹ ਚੰਗੀ ਤਰ੍ਹਾਂ ਪਤਾ ਲੱਗ ਚੁੱਕਿਆ ਸੀ ਕਿ ਉਹਦੇ ਪੇਕੇ ਅੱਜ ਵੀ ਉਹਦੇ ਲਈ ਜਗ੍ਹਾ ਸੀ, ਜੋ ਉਹਦੀ ਹਿੰਮਤ ਨੂੰ ਜਗਾਉਣ ਦੇ ਲਈ ਕਾਫੀ ਸੀ। ਹੁਣ ਤਾਂ ਉਹ ਤਿਆਰ ਸੀ ਰਾਜਵੀਰ ਦਾ ਸਾਹਮਣਾ ਕਰਨ ਦੇ ਲਈ। ਉਹਨੇ ਆਪਣੇ ਅੱਥਰੂ ਪੂੰਝੇ ਤੇ ਆਪਣਾ ਸਮਾਨ ਇੱਕ ਬੈਗ ਵਿੱਚ ਪੈਕ ਕਰ ਲਿਆ ਤੇ ਆਪਣੇ ਲਈ ਇੱਕ ਕਾਰ ਬੁੱਕ ਕਰ ਲਈ। ਪਰ ਕਾਰ ਆਉਣ ਤੋਂ ਪਹਿਲਾਂ ਹੀ ਰਾਜਵੀਰ ਘਰ ਆ ਗਿਆ। ਪ੍ਰੀਤੀ ਦੀ ਸੱਸ ਨੇ ਹੀ ਜਾ ਕੇ ਦਰਵਾਜ਼ਾ ਖੋਲ੍ਹਿਆ। ਆਪਣੀ ਮਾਂ ਨੂੰ ਸਾਹਮਣੇ ਵੇਖ ਕੇ ਰਾਜਵੀਰ ਨੇ ਪੁੱਛਿਆ, ਮੰਮੀ ਤੁਸੀਂ ਦਰਵਾਜ਼ਾ ਕਿਉਂ ਖੋਲ੍ਹਿਆ? ਤੁਹਾਡੀ ਬਹੂ ਕਿੱਥੇ ਮਰ ਗਈ ਆ? ਕੀ ਉਹ ਦਰਵਾਜ਼ਾ ਨਹੀਂ ਖੋਲ੍ਹ ਸਕਦੀ ਸੀ? ਕੀ ਹਮੇਸ਼ਾ ਵਗਦਾ ਰਹਿਣਾ ਆ? ਮੈਂ ਜਾਗਣ ਡਈ ਸੀ, ਮੈਂ ਆ ਕੇ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਕੀ ਗਲਤ ਹੋ ਗਿਆ? ਇੰਨੇ ਨੂੰ ਪ੍ਰੀਤੀ ਆਪਣਾ ਬੈਗ ਦੇ ਨਾਲ ਬਾਹਰ ਨਿਕਲ ਕੇ ਆ ਗਈ। ਉਹਨੂੰ ਬੈਗ ਦੇ ਨਾਲ ਵੇਖ ਕੇ ਪਹਿਲਾਂ ਤਾਂ ਦੋਵੇਂ ਜਾਣੇ ਹੈਰਾਨ ਰਹਿ ਗਏ। ਫਿਰ ਰਾਜਵੀਰ ਚਿল্ਲਾਉਂਦੇ ਹੋਏ ਬੋਲਿਆ, ਇਹ ਕੀ ਨਵਾਂ ਡਰਾਮਾ ਆ? ਕਿੱਥੇ ਜਾ ਰਹੀ ਆ ਬੈਗ ਲੈ ਕੇ? ਮੈਂ ਆਪਣੇ ਪੇਕੇ ਜਾ ਰਹੀ ਆ, ਪ੍ਰੀਤੀ ਨੇ ਕਿਹਾ। ਕਿਹਦੇ ਕੋਲੋਂ ਪੁੱਛ ਕੇ ਜਾ ਰਹੀ ਆ? ਇੰਨੀ ਹਿੰਮਤ ਕਿਵੇਂ ਹੋ ਗਈ ਤੇਰੀ? ਇਹਦੇ ਵਿੱਚ ਹਿੰਮਤ ਵਾਲੀ ਕਿਹੜੀ ਗੱਲ ਆ? ਆਪਣੇ ਲਈ ਆਵਾਜ਼ ਤਾਂ ਖੁਦ ਹੀ ਚੁੱਕਣੀ ਪੈਂਦੀ ਆ। ਅੱਛਾ, ਤੇਰੀ ਇੰਨੀ ਹਿੰਮਤ ਹੋ ਗਈ ਕਿ ਤੂੰ ਹੁਣ ਆਵਾਜ਼ ਉਠਾ ਰਹੀ ਆ। ਅਚਾਨਕ ਇੰਨੀ ਆਵਾਜ਼ ਕਿਵੇਂ ਨਿਕਲ ਗਈ ਤੇਰੇ ਮੂੰਹ ਤੋਂ? ਭਰਾ ਭਾਬੀ ਰੱਖ ਲੈਣਗੇ ਤੈਨੂੰ ਆਪਣੇ ਕੋਲ? ਘੁੰਮ ਫਿਰ ਕੇ ਤਾਂ ਤੂੰ ਸਹੁਰੇ ਹੀ ਆਉਣਾ ਆ। ਫਿਰ ਰਾਜਵੀਰ ਨੇ ਬੜੀ ਆਕੜ ਦੇ ਨਾਲ ਕਿਹਾ, ਇਸ ਗਲਤ ਫਹਿਮੀ ਵਿੱਚ ਨਾ ਰਿਹੋ, ਮੇਰੇ ਪੇਕਿਆਂ ਦਾ ਦਰਵਾਜ਼ਾ ਅੱਜ ਵੀ ਮੇਰੇ ਲਈ ਖੁੱਲ੍ਹਾ ਆ। ਇਸੇ ਵਿੱਚ ਪ੍ਰੀਤੀ ਦੀ ਸੱਸ ਬੋਲੀ, ਪ੍ਰੀਤੀ ਪਤੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਇੰਨਾ ਬਤੰਗੜ ਨਹੀਂ ਬਣਾਉਂਦੇ। ਉਹ ਪਰੇਸ਼ਾਨ ਸੀ, ਇਸ ਲਈ ਤੇਰੇ ਤੇ ਹੱਥ ਚੁੱਕ ਦਿੱਤਾ, ਪਰ ਤੂੰ ਤਾਂ ਰਬੜ ਦੀ ਤਰ੍ਹਾਂ ਗੱਲ ਨੂੰ ਖਿੱਚੀ ਜਾ ਰਹੀ ਆ। ਮੰਮੀ ਜੀ, ਮੈਂ ਕੋਈ ਪੱਥਰ ਦੀ ਨਹੀਂ ਬਣੀ ਕਿ ਉਹ ਬਾਹਰ ਦੀ ਸਾਰੀ ਪਰੇਸ਼ਾਨੀ ਮੈਨੂੰ ਕੁੱਟ ਕੇ ਕੱਢਣਗੇ। ਸੱਚ ਹੀ ਕਿਹਾ ਆ ਕਿਸੇ ਨੇ ਕਿ ਔਰਤ ਦੀ ਦੁਸ਼ਮਣ ਔਰਤ ਹੁੰਦੀ ਆ। ਤੁਸੀਂ ਆਜੋ ਮੈਨੂੰ ਸਮਝਾ ਰਹੇ ਹੋ, ਜਦੋਂ ਤੁਹਾਡੀ ਧੀ ਦਾ ਵਿਆਹ ਹੋਊਗਾ ਤਾਂ ਕੀ ਉਹਨੂੰ ਵੀ ਇਹੀ ਕੁਝ ਸਮਝਾਓਗੇ? ਤੇਰੀ ਇੰਨੀ ਹਿੰਮਤ ਕਿ ਤੂੰ ਮੇਰੀ ਮੰਮੀ ਨਾਲ ਇਸ ਤਰ੍ਹਾਂ ਗੱਲ ਕਰੇ? ਕਹਿੰਦਾ ਹੋਇਆ ਰਾਜਵੀਰ ਪ੍ਰੀਤੀ ਵੱਲ ਵਧਿਆ, ਪਰ ਇਸ ਤੋਂ ਪਹਿਲਾਂ ਰਾਜਵੀਰ ਕੁਝ ਕਰ ਪਾਉਂਦਾ, ਪ੍ਰੀਤੀ ਨੇ ਜ਼ੋਰ ਨਾਲ ਥੱਪੜ ਰਾਜਵੀਰ ਦੀ ਗੱਲ੍ਹ ਤੇ ਦੇ ਮਾਰਿਆ। ਅਚਾਨਕ ਪਏ ਇਸ ਥੱਪੜ ਨਾਲ ਸਾਰੇ ਹੈਰਾਨ ਰਹਿ ਗਏ, ਪਰ ਪ੍ਰੀਤੀ ਨੇ ਬੋਲਣਾ ਜਾਰੀ ਰੱਖਿਆ, ਕਮਜ਼ੋਰ ਨਹੀਂ ਹਾਂ ਮੈਂ, ਯਾਦ ਰੱਖੀਂ। ਹੁਣ ਮੇਰੇ ਤੇ ਹੱਥ ਚੁੱਕਿਆ ਤਾਂ ਘਰੇਲੂ ਹਿੰਸਾ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਸੁੱਟ ਦਵਾਂਗੀ। ਬਹੁਤ ਬਰਦਾਸ਼ਤ ਕਰ ਲਿਆ ਮੈਂ, ਬਸ ਅੱਜ ਉਹ ਹੱਦ ਵੀ ਖਤਮ ਹੋ ਗਈ। ਨਹੀਂ ਰਹਿਣਾ ਮੈਂ ਤੁਹਾਡੇ ਵਰਗੇ ਲੋਕਾਂ ਦੇ ਨਾਲ। ਇਹ ਰਿਸ਼ਤਾ ਮੈਂ ਹੁਣੇ ਇੱਥੇ ਖਤਮ ਕਰਕੇ ਜਾ ਰਹੀ ਹਾਂ। ਕਹਿ ਕੇ ਪ੍ਰੀਤੀ ਘਰ ਤੋਂ ਬਾਹਰ ਨਿਕਲ ਗਈ। ਇੰਨੇ ਨੂੰ ਗੱਡੀ ਵੀ ਆ ਗਈ ਤਾਂ ਉਹ ਆਪਣੇ ਪੇਕੇ ਰਵਾਨਾ ਹੋ ਗਈ। ਪੇਕੇ ਪਹੁੰਚਣ ਤੋਂ ਪਹਿਲਾਂ ਹੀ ਪ੍ਰੀਤੀ ਨੇ ਰਾਜਵੀਰ ਦੇ ਖਿਲਾਫ ਘਰੇਲੂ ਹਿੰਸਾ ਦਾ ਕੇਸ ਕਰ ਦਿੱਤਾ। ਘਰੇਲੂ ਹਿੰਸਾ ਦੇ ਕਾਰਨ ਰਾਜਵੀਰ ਨੂੰ ਜੇਲ੍ਹ ਹੋ ਗਈ ਤੇ ਉਹਦੇ ਆਧਾਰ ਤੇ ਹੀ ਪ੍ਰੀਤੀ ਨੂੰ ਤਲਾਕ ਆਸਾਨੀ ਨਾਲ ਮਿਲ ਗਿਆ। ਅੱਜ ਪ੍ਰੀਤੀ ਆਪਣੇ ਪੈਰਾਂ ਤੇ ਖੜੀ ਆ। ਭਰਾ ਭਾਬੀ ਨੇ ਚੰਗਾ ਜਿਹਾ ਰਿਸ਼ਤਾ ਵੇਖ ਕੇ ਉਹਦਾ ਦੂਜਾ ਵਿਆਹ ਕਰਵਾ ਦਿੱਤਾ। ਇੱਥੇ ਉਹ ਬਹੁਤ ਖੁਸ਼ ਆ ਤੇ ਪੂਰੇ ਸਨਮਾਨ ਨਾਲ ਆਪਣੀ ਜ਼ਿੰਦਗੀ ਜੀ ਰਹੀ ਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।